ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਸੇਰੋਂ ਪਿੰਡ ਵਿੱਚ ਖਲੋਤੇ ਹਾਂ। ਸੇਰੋਂ ਪਿੰਡ ਤੋਂ ਇੱਥੋਂ chambal ਪਿੰਡ 2 ਕਿਲੋਮੀਟਰ ਦੂਰੀ ਤੇ ਹੈ। chambal ਪਿੰਡ ਦਾ ਜੋ ਗੁਰਦੁਆਰਾ ਇੱਕ ਇਤਿਹਾਸਿਕ ਗੁਰਦੁਆਰਾ ਹੈ, ਜਿਸ ਨੂੰ ਚਮੜੀ ਦੇ ਰੋਗਾਂ ਦਾ ਵਰ ਪ੍ਰਾਪਤ ਹੋਇਆ ਗੁਰੂ ਅਰਜਨ ਪਾਤਸ਼ਾਹ ਵੱਲੋਂ। ਤੇ ਉਸ ਦੇ ਅੱਜ ਆਪਾਂ ਆਪ ਜੀ ਨੂੰ ਦਰਸ਼ਨ ਕਰਾਵਾਂਗੇ ਅਤੇ ਉਸ ਇਮਾਰਤ ਨੂੰ ਵੀ, ਖੂਬਸੂਰਤ ਇਮਾਰਤ ਦੇ ਵੀ ਦਰਸ਼ਨ ਕਰਾਵਾਂਗੇ ਅਤੇ ਇਤਿਹਾਸ ਤੋਂ ਜਾਣੂ ਕਰਾਵਾਂਗੇ। ਇਹ ਸੇਰੋਂ ਜਿਹੜਾ ਪਿੰਡ ਹੈ, ਅੰਮ੍ਰਿਤਸਰ ਤੋਂ 37 ਕਿਲੋਮੀਟਰ ਦੂਰੀ ਤੇ ਹੈ ਤੇ ਤਰਨਤਾਰਨ ਤੋਂ ਜ਼ਿਆਦਾ ਤੋਂ ਜ਼ਿਆਦਾ 6-7 ਕਿਲੋਮੀਟਰ ਦੂਰੀ ਤੇ ਹੈ। ਤੇ ਇਸ ਦੇ ਜਦੋਂ ਵੀ ਕਿਸੇ ਨੇ ਆਉਣਾ ਹੋਵੇ, ਅੰਮ੍ਰਿਤਸਰੋਂ ਆਉਣਾ ਵਾ ਜਾਂ ਹਰੀਕਿਆਂ ਤੋਂ ਆਉਣਾ ਵਾ, ਤਾਂ ਤੁਸੀਂ ਇਹ ਇੱਥੋਂ ਆਪਣਾ 37 ਕਿਲੋਮੀਟਰ ਅੰਮ੍ਰਿਤਸਰ ਤੋਂ ਪੈ ਜਾਂਦਾ ਵਾ, ਉੱਥੇ ਆ ਕੇ ਸੇਰੋਂ ਪਿੰਡ ਜਿਹਨੂੰ ਮਰਜ਼ੀ ਪੁੱਛ ਲਿਓ, ਤੇ ਸੇਰੋਂ ਪਿੰਡ ਤੋਂ ਮੁੜ ਕੇ ਚੰਬਲੀ ਪਿੰਡ 2 ਕਿਲੋਮੀਟਰ ਦੂਰੀ ਤੇ ਜਾਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਚੈਨਲ ਐਕਸਪਲੋਰ ਵਿਦ ਸਰਦਾਰ ਜੀ ਡਾਲਕੇ ਵਿੱਚ ਆਪ ਜੀ ਦਾ ਬਹੁਤ-ਬਹੁਤ ਸਵਾਗਤ ਹੈ। ਜਿਵੇਂ ਕਿ ਅਕਸਰ ਆਪਾਂ ਤੁਹਾਨੂੰ ਇਸ ਚੈਨਲ ਦੇ ਮਾਧਿਅਮ ਰਾਹੀਂ ਗੁਰਦੁਆਰੇ ਦੇ ਇਤਿਹਾਸਾਂ ਬਾਰੇ ਦੱਸੀਦਾ ਹੈ, ਗੁਰਦੁਆਰੇ ਦੇ ਦਰਸ਼ਨ ਕਰਾਈਦੇ ਹਨ। ਅੱਜ ਫਿਰ ਤੋਂ ਮੈਂ ਇੱਕ ਵਾਰ ਆਪ ਜੀ ਨੂੰ ਨਵੇਂ ਗੁਰਦੁਆਰੇ ਵਿੱਚ ਲੈ ਕੇ ਆਇਆ ਹਾਂ, ਗੁਰਦੁਆਰੇ ਦੇ ਦਰਸ਼ਨ ਕਰਾਉਣ ਵਾਸਤੇ ਲੈ ਕੇ ਆਇਆ ਹਾਂ ਅਤੇ ਇਸ ਦੇ ਇਤਿਹਾਸ ਬਾਰੇ ਜਾਣੂ ਕਰਾਉਣ ਵਾਸਤੇ ਆਇਆ ਹਾਂ। ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਰਿਸ਼ੀਆਂ ਮੁਨੀਆਂ ਤੇ ਅਵਤਾਰਾਂ ਦੀ ਧਰਤੀ ਹੈ। ਇਸ ਧਰਤੀ ਉੱਤੇ ਕਈ ਪਾਤਸ਼ਾਹਾਂ ਨੇ ਚਰਨ ਛੋਹ ਪਈ ਹੈ। ਇਸ ਧਰਤੀ ਉੱਤੇ ਕਈ ਗੁਰੂਆਂ ਪੀਰਾਂ ਦਾ ਇਤਿਹਾਸ ਰਚਿਆ ਹੋਇਆ ਹੈ। ਇਸ ਧਰਤੀ ਉੱਤੇ, ਪੰਜਾਬ ਦੀ ਧਰਤੀ ਉੱਪਰ ਕਈ ਗੁਰੂਆਂ ਨੇ ਵਰ ਦਿੱਤੇ ਹਨ, ਕਈਆਂ ਗੁਰੂਆਂ ਦੀਆਂ ਸ਼ਹੀਦੀਆਂ ਹੋਈਆਂ ਹਨ, ਸ਼ਹੀਦੀਆਂ ਪ੍ਰਾਪਤ ਕੀਤੀਆਂ ਹਨ, ਕਈਆਂ ਗੁਰੂਆਂ ਪੀਰਾਂ ਨੇ ਇੱਥੇ ਜਨਮ ਲਿਆ ਹੈ। ਸਾਧ ਸੰਗਤ ਜੀ, ਪਿੰਡ chambal ਵਿੱਚ ਅਸੀਂ ਪਹੁੰਚ ਚੁੱਕੇ ਹਾਂ, ਜੋ ਕਿ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਸਥਿਤ ਹੈ। ਇਸ ਪਿੰਡ ਦਾ ਇਤਿਹਾਸਿਕ ਗੁਰਦੁਆਰਾ ਹੈ, ਜਿਸ ਨੂੰ ਸਿੱਧ ਸਰਸਾਈ ਬਾਬਾ ਜੀ ਦੇ ਨਾਮ ਤੋਂ ਜਾਣਿਆ ਜਾਂਦਾ ਹੈ। ਇਹ ਸਿੱਧ ਸਰਸਾਈ ਬਾਬਾ ਜੀ ਇਸ ਪਿੰਡ ਦੇ ਵਸਨੀਕ ਸਨ। ਉਹ ਕਿਵੇਂ ਆਮ ਪੁਰਸ਼ ਤੋਂ ਮਹਾਂਪੁਰਸ਼ ਬਣੇ, ਕਿਵੇਂ ਉਹਨਾਂ ਨੇ ਤਪੱਸਿਆ ਕੀਤੀ, ਕਿਸ ਮਹਾਰਾਜ ਦਾ ਕੀ ਵਰਦਾਨ ਹੈ ਇਸ ਪਿੰਡ ਨੂੰ ਔਰ ਇਸ ਗੁਰਦੁਆਰਾ ਸਾਹਿਬ ਨੂੰ, ਤੁਸੀਂ ਮੇਰੇ ਨਾਲ ਐਂਡ ਤੱਕ ਬਣੇ ਰਹੋ ਮੇਰੀ ਵੀਡੀਓ ਵਿੱਚ। ਪਿਆਰੀ ਸਾਧ ਸੰਗਤ ਜੀ, ਇਸ ਗੁਰਦੁਆਰਾ ਸਾਹਿਬ ਵਿੱਚ ਚਮੜੀ ਨਾਲ ਸੰਬੰਧਿਤ ਹਰ ਬਿਮਾਰੀ ਉੱਪਰ ਬਾਬਾ ਜੀ ਦੀ ਕਿਰਪਾ ਹੁੰਦੀ ਹੈ, ਜਿਵੇਂ ਕਿ ਖਾਰਿਸ਼, ਲੂਤ, ਧੱਦਰ, ਛਪਾਕੀ, ਫੋੜੇ, ਫਿੰਸੀਆਂ, ਕੋਹੜ, ਸੋਰਾਇਸਿਸ, ਐਗਜ਼ੀਮਾ ਵਰਗੀਆਂ ਕਈ ਭਿਆਨਕ ਬਿਮਾਰੀਆਂ ਦੇ ਇੱਥੇ ਠੀਕ ਹੁੰਦੀਆਂ ਹਨ। ਇਸ ਗੁਰਦੁਆਰਾ ਸਾਹਿਬ ਵਿੱਚ ਕਿਸੇ ਕਿਸਮ ਦੀ ਕੋਈ ਵੀ ਦਵਾਈ ਜਾਂ ਮਰ੍ਹਮ ਨਹੀਂ ਦਿੱਤੀ ਜਾਂਦੀ। ਬਸ ਸੰਗਤ ਦਾ ਪਿਆਰ ਅਤੇ ਵਿਸ਼ਵਾਸ ਨਾਲ ਬਾਬਾ ਸਿੱਧ ਸਰਸਾਈ ਜੀ ਮਿਹਰ ਕਰਦੇ ਹਨ। ਚਮੜੀ ਤੇ ਕੀ ਲਾਉਣਾ ਹੈ, ਬਣੇ ਰਹੋ ਮੇਰੇ ਨਾਲ ਪੂਰੀ ਵੀਡੀਓ ਵਿੱਚ। ਅੱਗੇ ਜਾ ਕੇ ਆਪ ਜੀ ਨੂੰ ਪੂਰੇ ਇਤਿਹਾਸ ਦੱਸਾਂਗੇ ਅਤੇ ਵਿਧੀ ਵੀ ਦੱਸਾਂਗੇ, ਚਮੜੀ ਤੇ ਕੀ ਲਾਉਣਾ ਹੈ ਅਤੇ ਕਿੱਦਾਂ ਠੀਕ ਹੁੰਦੀ ਹੈ। ਪਿੰਡ chambal ਦੇ ਸਿੱਧ ਸਰਸਾਈ ਬਾਬਾ ਜੀ ਦਾ ਸਾਲਾਨਾ ਜੋੜ ਮੇਲਾ ਦੇਸੀ ਮਹੀਨੇ ਦੇ 5 ਫੱਗਣ ਨੂੰ ਹੁੰਦਾ ਹੈ, ਭਾਵ ਕਿ ਅੰਗਰੇਜ਼ੀ ਮਹੀਨੇ ਦੀ 16 ਫਰਵਰੀ ਬਣਦੀ ਹੈ। ਪਰ ਦੂਜੀ ਵਾਰ 10 ਹਾੜ, ਮਤਲਬ ਕਿ 24 ਜੂਨ ਨੂੰ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਵਿੱਚ ਬਾਬਾ ਜੀ ਹਨ, ਜੋ ਸਿੱਧ ਸਰਸਾਈ ਬਾਬਾ ਜੀ ਦੇ ਗੁਰਦੁਆਰੇ ਸਾਹਿਬ ਦੇ ਮੇਨ ਮੁਖੀ ਹਨ, ਸਰਦਾਰ ਜੀ ਖੜੇ, ਬਾਬਾ ਜੀ ਖਲੋਤੇ ਹਨ। ਅਸੀਂ ਇਹਨਾਂ ਕੋਲ ਇਤਿਹਾਸ ਬਾਰੇ ਪੁੱਛਾਂਗੇ। ਤੇ ਬਾਬਾ ਜੀ, ਸਾਨੂੰ ਦੱਸੋ ਕਿ ਮਹਾਰਾਜ ਦਾ ਇਤਿਹਾਸ ਕਿਵੇਂ ਬਣਿਆ, ਇਹ ਗੁਰਦੁਆਰਾ ਸਾਹਿਬ ਕਿਵੇਂ ਹੋਂਦ ਵਿੱਚ ਆਇਆ ਤੇ ਕਿਸ ਪਾਤਸ਼ਾਹ ਨੇ ਕੀ ਕੀ ਵਰ ਦਿੱਤੇ ਹਨ?
ਇਹ ਵਾਹਿਗੁਰੂ chambal ਪਿੰਡ ਦਾ ਗੁਰਦੁਆਰਾ ਧੰਨ ਧੰਨ ਬਾਬਾ ਸਿੱਧ ਸਰਸਾਈ ਦਾ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਦਾ ਜਨਮ ਹੋਇਆ ਸੀ। ਇਸ ਖੁਸ਼ੀ ਦੇ ਵਿੱਚ ਤਰਨਤਾਰਨ ਵਾਲੇ ਸਰੋਵਰ ਸਾਹਿਬ ਦੀ ਸੇਵਾ ਲਵਾਈ ਸੀ ਗੁਰੂ ਅਰਜਨ ਦੇਵ ਪਾਤਸ਼ਾਹ ਨੇ, ਸ਼ਹੀਦਾਂ ਦੇ ਸਰਤਾਜ ਨੇ ਪੰਜਵੇਂ ਪਾਤਸ਼ਾਹ।
ਤੇ ਬਾਬਾ ਜੀ ਜਿਹੜੇ chambal ਪਿੰਡ ਦੇ ਜਿੱਥੇ ਆਪਾਂ ਬੈਠੇ ਆ ਗੁਰਦੁਆਰਾ ਸਾਹਿਬ ਦੇ, ਇਹ ਸਵੇਰੇ ਆਪਣਾ ਨਾਮ ਬੰਦਗੀ ਨਾਮ ਜਪ ਕੇ, ਆਪਣਾ ਪ੍ਰਸ਼ਾਦਾ ਪਾਣੀ ਛਕ ਕੇ, ਚਾਹ ਪਾਣੀ ਪੀ ਕੇ, ਕਹੀ ਟੋਕਰੀ ਲੈ ਕੇ ਇੱਥੋਂ ਤੇ 6 ਕਿਲੋਮੀਟਰ ਦੀ ਤੁਰ ਕੇ ਜਾਂਦੇ ਸੀ, ਤੁਰ ਕੇ ਆਉਂਦੇ ਸੀ। ਲੰਮੇ ਸਮੇਂ ਤੋਂ ਸੇਵਾ ਕਰਦੇ ਰਹੇ। ਰਾਹ 'ਚ ਜੇ ਕੋਈ ਲੱਕੜ ਬਾਲਣ ਮਿਲ ਜਾਂਦਾ ਸੀ ਤੇ ਉਹ ਵੀ ਲੈ ਜਾਂਦੇ ਸੀ ਲੰਗਰ ਵਾਸਤੇ। ਪਰ ਬਾਬਾ ਜੀ ਨੇ ਨਾ ਉੱਥੋਂ ਪ੍ਰਸ਼ਾਦਾ ਛਕਿਆ, ਨਾ ਉੱਥੋਂ ਦਾ ਪਾਣੀ ਪੀਤਾ, ਨਾ ਉੱਥੋਂ ਦੀ ਚਾਹ ਪੀਤੀ, ਨਾ ਉੱਥੋਂ ਦੀ ਕੋਈ ਕਹੀ ਲਈ, ਨਾ ਉੱਥੋਂ ਦੀ ਕੋਈ ਟੋਕਰੀ। ਗੁਰੂ ਅਰਜਨ ਦੇਵ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ ਦੀ ਸੇਵਾ ਕੀਤੀ ਆ ਉਸ ਸਰੋਵਰ ਸਾਹਿਬ ਦੀ। ਲੰਮੇ ਸਮੇਂ ਤੋਂ ਸੇਵਾ ਕਰਦਿਆਂ ਕਰਦਿਆਂ ਉੱਥੇ ਇੱਕ ਕੋਹੜ ਦੇ ਰੋਗ ਵਾਲਾ ਕੋਹੜੀ ਆ ਗਿਆ। ਉਹਨੇ ਪਾਤਸ਼ਾਹ ਦੇ ਅਗਾੜੀ ਬੇਨਤੀ ਕੀਤੀ, ਗੁਰੂ ਅਰਜਨ ਦੇਵ ਪਾਤਸ਼ਾਹ ਦੇ ਅਗਾੜੀ, ਬਾਬਾ ਜੀ ਮੈਂ ਕੋਹੜ ਦੇ ਰੋਗ ਨਾਲ ਪੀੜਤ ਹਾਂ, ਮੇਰੇ ਤੇ ਕਿਰਪਾ ਕਰੋ। ਬਾਬਾ ਜੀ ਨੇ ਸੰਗਤ ਦੇ ਵਿੱਚ ਆਵਾਜ਼ ਲਾਈ, ਮੇਰਾ ਨੇਮੀ ਪ੍ਰੇਮੀ ਸਿੱਖ ਉੱਠੋ, ਜਿਹਨੇ ਇੱਥੋਂ ਦਾ ਜਲ ਪਾਣੀ ਨਾ ਛਕਿਆ ਹੋਵੇ, ਇਸ ਕੋਹੜੀ ਨੂੰ ਪੱਲਾ ਲਾਓ। ਬਾਬਾ ਜੀ ਪਹਿਲੇ ਬਚਨ ਨਾਲ ਨਹੀਂ ਉੱਠੇ। ਫਿਰ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਦੂਸਰਾ ਬਚਨ ਛੱਡਿਆ ਤੇ ਬਾਬਾ ਜੀ ਫੇਰ ਨਹੀਂ ਉੱਠੇ। ਬਾਬਾ ਜੀ ਨੇ ਸੋਚਿਆ ਕੋਈ ਹੋਰ ਵੀ ਹੋ ਸਕਦਾ, ਮੈਂ ਇਕੱਲਾ ਨਹੀਂਗਾ ਜਿਹਨੇ ਇੱਥੋਂ ਦਾ ਜਲ ਪਾਣੀ ਨਹੀਂ ਛਕਿਆ। ਤੇ ਫਿਰ ਤੀਸਰਾ ਬਚਨ ਬਾਬਾ ਜੀ ਨੇ ਬੈਠੇ ਨੂੰ ਛੱਡਿਆ, ਬਾਬਾ ਚੰਬਲਾ ਲਾ ਪੱਲਾ ਇਸ ਕੋਹੜੀ ਨੂੰ। ਬਾਬਾ ਜੀ ਨੇ ਫਿਰ ਉਸ ਕੋਹੜੀ ਨੂੰ ਪੱਲਾ ਲਾਇਆ, ਜਿਹੜਾ ਅਸੀਂ ਇੱਥੇ 7 ਵਾਰੀ ਲਾਉਨੇ ਆ, ਜਿਹੜਾ ਸਾਡੇ ਕੋਲ ਯਾਤਰੂ ਆਉਂਦਾ ਅਸੀਂ ਉਹਨੂੰ ਉਹ ਪੱਲਾ ਲਾਉਨੇ ਆ। ਤੇ ਉਹ ਬਾਬਾ ਜੀ ਨੇ ਪੱਲਾ ਲਾ ਕੇ ਉਹਨੂੰ ਤੇ ਗਲ 'ਚ ਪੱਲਾ ਪਾ ਕੇ ਗੁਰੂ ਅਰਜਨ ਦੇਵ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਦੇ ਅਗਾੜੀ ਖਲੋ ਕੇ ਬਾਬਾ ਜੀ ਦੇ ਅਗਾੜੀ ਬੇਨਤੀ ਕੀਤੀ, ਬਾਬਾ ਜੀ ਮੇਰੇ ਗਰੀਬ ਸਿੱਖ ਦੇ ਪੱਲੇ ਦੇ ਵਿੱਚ ਕੀ ਤਾਕਤ ਆ? ਬਾਬਾ ਜੀ ਨੇ ਕਿਹਾ ਵੀ ਜਿੰਨਾ ਚਿਰ ਤੱਕ ਦੁਨੀਆ ਰਹੂਗੀ, ਤੇਰੀ ਯਾਦ ਦਾ ਤੇਰੇ ਪਿੰਡ ਦਾ ਕੋਈ ਪੱਲਾ ਲਾ ਦੂਗਾ ਤੇ ਇਹ ਮੇਰੇ ਦਰ ਤੋਂ ਇੱਕ ਚਮੜੀ ਦੇ ਰੋਗ ਵਾਲਾ ਕੋਹੜਾ ਰਾਜੀ ਹੋਊਗਾ, ਤੇਰੇ ਦਰ ਤੋਂ ਚਮੜੀ ਦੇ ਰੋਗ ਵਾਲੇ, chambal ਦੇ ਰੋਗ ਵਾਲੇ ਜਿੰਨੇ ਵੀ ਆਉਣਗੇ ਓਨੇ ਰਾਜੀ ਹੋਣਗੇ। ਬਾਬਾ ਜੀ ਨੇ ਫਿਰ ਬੇਨਤੀ ਕੀਤੀ, ਬਾਬਾ ਜੀ ਮੇਰਾ ਪਿੰਡ ਤੇ ਗਰੀਬ ਆ, ਮੈਂ ਅੰਨ ਪਾਣੀ ਨਹੀਂ ਛਕਾ ਸਕਦਾ ਕਿਸੇ ਨੂੰ, ਕਲਯੁੱਗ ਦੇ ਵਿੱਚ ਬਿਮਾਰੀ ਫੈਲ ਗਈ। ਤੇ ਬਾਬਾ ਜੀ ਨੇ ਆਖਿਆ ਵੀ ਜਿਹੜਾ ਤੇਰੇ ਪਿੰਡ ਦਾ ਪਾਣੀ ਵੀ ਪੀਊ ਉਹਦਾ ਰੋਗ ਨਾ ਹਟੂਗਾ। ਅਸੀਂ ਇਸ ਕਰਕੇ ਉਹ ਜਿੱਥੇ ਚਰਨ ਗੰਗਾ ਵਾ ਉੱਥੇ ਬੋਰਡ ਲਿਖ ਕੇ ਲਾਇਆ ਵੀ ਸਾਡੇ ਪਿੰਡ ਦਾ ਰੋਗੀ ਨੇ ਪਾਣੀ ਧਾਣੀ ਨਹੀਂ ਪੀਣਾ। ਅਸੀਂ ਬਾਬਾ ਸਥਾਨ ਦੀ ਦਿੰਦੇ ਹਾਂ ਪਵਿੱਤਰ ਮਿੱਟੀ, ਉਹਨੂੰ ਮਿੱਟੀ ਨਹੀਂ ਕਹਿਣਾ, ਰੱਖ ਸਾਹਿਬ ਕਹਿਣਾ। ਉਹ ਤੁਸਾਂ ਲੈ ਜਾਣੀ ਆ ਕਿਲੋ ਕੁ ਦੇ ਕਰੀਬ, ਜਾ ਕੇ ਇੱਕ ਕੋਰਾ ਕੁੱਜਾ ਲੈਣਾ ਚੱਪਣੀ ਸਮੇਤ, ਇੱਕ ਕੌਲੀ, ਇੱਕ ਗਲਾਸ। ਕੌਲੀ ਗਲਾਸ ਭਾਵੇਂ ਪਲਾਸਟਿਕ ਦਾ ਹੋਏ, ਜਿਹੜਾ ਮਰਜ਼ੀ ਹੋਏ, ਕਿਉਂ ਮਗਰੋਂ ਆਪਾਂ ਜਲ ਪ੍ਰਵਾਹ ਕਰਨੇ। ਕੌਲੀ ਗਲਾਸ ਕੁੱਜਾ ਉਸ ਕਮਰੇ 'ਚ ਲੈ ਜਾਣੇ ਆ ਜਿੱਥੇ ਕੋਈ ਮੀਟ, ਸ਼ਰਾਬ, ਸਿਗਰਟ, ਤਮਾਕੂ, ਆਂਡਾ, ਬੀੜੀ, ਇਹੋ ਜਿਹਾ ਬੰਦਾ ਉਸ ਕਮਰੇ 'ਚ ਨਾ ਆਵੇ। ਘਰ ਦਾ, ਬਾਹਰ ਦਾ, ਗਵਾਂਢੀ, ਕੋਈ ਰਿਸ਼ਤੇਦਾਰ ਤੁਹਾਡਾ ਉਸ ਕਮਰੇ 'ਚ ਨਹੀਂ ਆਉਣਾ ਚਾਹੀਦਾ ਜਿੱਥੇ ਬਾਬਾ ਜੀ ਰੱਖ ਰੱਖੀ। ਅੰਮ੍ਰਿਤ ਵੇਲੇ ਸਵੇਰੇ ਉੱਠੋ, ਜਿੰਨੇ ਵਜੇ ਉੱਠਦੇ ਜੇ ਉੱਠ ਕੇ ਲੈਟਰਿੰਗ ਬਾਥਰੂਮ ਜਾਓ, ਲੈਟਰਿੰਗ ਬਾਥਰੂਮ ਜਾ ਕੇ ਬੁਰਸ਼ ਕੀਤਾ, ਪਾਣੀ ਅੰਦਰ ਨਹੀਂ ਜਾਣ ਦੇਣਾ। ਇਸ਼ਨਾਨ ਕਰਕੇ ਉਸ ਕਮਰੇ 'ਚ ਆ ਜਾਣਾ ਜਿੱਥੇ ਬਾਬਾ ਜੀ ਦੀ ਰੱਖ ਪਈ ਆ। ਉੱਥੇ ਆਣ ਕੇ ਜਿਹੜਾ ਮੈਂ ਤੁਹਾਨੂੰ ਇੱਕ ਪਹਿਲਾਂ ਗਲਾਸ ਆਖਿਆ ਇਹ ਪਲਾਸਟਿਕ ਦਾ, ਉਹ ਗਲਾਸ ਲੈ ਕੇ ਟੂਟੀ ਤੋਂ ਪਾਣੀ ਲੈ ਆਉਣਾ। ਟੂਟੀ ਤੋਂ ਪਾਣੀ ਲਿਆਣ ਕੇ ਥੋੜ੍ਹੀ ਜਿਹੀ ਰੱਖ ਕੱਢਣੀ ਆ, ਉਸ ਕੁੱਜੇ ਚੋਂ ਕੱਢਣੀ ਆ, ਕੌਲੀ 'ਚ ਪਾਉਣੀ, ਥੋੜ੍ਹਾ ਜਿਹੜਾ ਆਪਾਂ ਟੂਟੀ ਤੋਂ ਪਾਣੀ ਆਂਦਾ ਉਹ ਪਾਉਣਾ। ਉਹਨੂੰ ਘੋਲ ਕੇ ਇਸ ਤਰ੍ਹਾਂ ਆਪਣੇ ਸਰੀਰ ਦੇ ਉੱਤੇ ਮਲਣਾ, ਪਤਲੀ ਪਤਲੀ ਲਾਉਣੀ ਆ। ਦੋ ਵਾਰਾਂ ਚਾਰ ਵਾਰਾਂ ਆਪਾਂ ਨੂੰ ਕੱਢਣੀ ਪਏ, ਉਹ ਚੋਂ ਕੱਢੀ ਜਾਣੀ, ਘੋਲ ਕੇ ਲਾਈ ਜਾਣੀ, ਜਿੱਥੇ ਜਿੱਥੇ ਉਹ ਆਪਣਾ chambal ਦਾ ਰੋਗ ਆ। ਲਾ ਕੇ ਫਿਰ ਜਿਹੜਾ ਪਾਣੀ ਬਚਿਆ ਕਿਸੇ ਗਮਲੇ 'ਚ, ਕਿਸੇ ਰੁੱਖ ਨੂੰ, ਕਿਸੇ ਦੀਵਾਰ ਨੂੰ ਪਾ ਦਿਓ, ਪੈਰਾਂ ਥੱਲੇ ਨਾ ਆਵੇ। ਫਿਰ ਉੱਥੇ ਬਾਬਾ ਜੀ ਦਾ ਨਾਮ ਜਪਣਾ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ, ਧੰਨ ਧੰਨ ਬਾਬਾ ਸਿੱਧ ਸਰਸਾਈ ਜੀ, ਧੰਨ ਧੰਨ ਬਾਬਾ ਸਿੱਧ ਸਰਸਾਈ, ਮੈਂ ਤੇਰਾ ਬੱਚਾ, ਤੇਰਾ ਪੁੱਤਰ ਹਾਂ। ਬਾਬਾ ਜੀ ਤੇਰੀ ਰੱਖ ਲਾਉਣਾ, ਮੇਰਾ ਚਮੜੀ ਦਾ ਦੁੱਖ ਦਲਦਰ ਦੂਰ ਕਰੋ। 10-15 ਮਿੰਟ ਨਾਮ ਜਪ ਕੇ ਉਸ ਤੋਂ ਬਾਅਦ ਚਾਹ ਪਾਣੀ ਛਕੋ। ਚਾਹ ਪਾਣੀ ਛਕ ਕੇ ਚਮੜੇ ਦਾ ਜੋੜਾ ਨਹੀਂ ਪਾਉਣਾ, ਚਮੜੇ ਦੀ ਬੈਲਟ ਨਹੀਂ ਲਾਉਣੀ। ਪਲਾਸਟਿਕ ਦੇ ਬੂਟ, ਟਾਕੀ ਦੇ ਬੂਟ, ਕੈਂਚੀ ਚੱਪਲ ਪਾਓ, ਰਬੜ ਦੇ ਬੂਟ ਪਾਓ, ਚਮੜੇ ਦਾ ਜੋੜਾ ਨਹੀਂ ਪਾਉਣਾ। ਉਸ ਤੋਂ ਬਾਅਦ ਨਾ ਰੱਖ ਲਾਉਣੀ ਆ ਤੇ ਨਾ ਲਾਉਣੀ, ਇੱਕ ਵਾਰ ਲਾਉਣੀ ਆ। ਅੰਮ੍ਰਿਤ ਵੇਲੇ ਸੁੱਚੇ ਮੂੰਹ 6 ਵਜੇ ਲਾਈ ਆ, ਫਿਰ 24 ਘੰਟਿਆਂ ਬਾਅਦ ਕੱਲ੍ਹ ਨੂੰ ਫੇਰ ਲਾਉਣੀ ਆ। ਪਹਿਲੀ ਲਾਹ ਲੈਣੀ, ਦੂਜੀ ਲਾ ਲੈਣੀ ਆ। ਇਸੇ ਤਰ੍ਹਾਂ ਰੋਜ਼ ਕਰਨਾ। 40 ਦਿਨਾਂ ਤੋਂ ਪਹਿਲਾਂ ਅਰਮਾਨ ਆ ਗਿਆ, ਫਿਰ 40-42 ਦਿਨ ਲਾਉਣੀ ਆ। 40 ਤੋਂ ਪਹਿਲਾਂ ਅਰਮਾਨ ਆ ਗਿਆ, ਫਿਰ 40-42 ਦਿਨ ਲਾਉਣੀ ਆ। ਜੇ ਕੋਈ ਕਿਸੇ ਦੀ ਕਈਆਂ ਦੀ ਜੜ੍ਹਾਂ ਵਾਲੀ ਉਹ ਬਿਮਾਰੀ ਹੁੰਦੀ ਆ ਵੀ ਉਹ ਬਾਰ-ਬਾਰ ਹੋ ਜਾਂਦੀ, ਫੇਰ ਹਟਦੀ, ਫੇਰ ਹੋ ਜਾਂਦੀ, ਉਹਨੂੰ ਥੋੜ੍ਹਾ ਜਿਹਾ ਵੱਧ ਲਾਉਣੀ ਪੈਂਦੀ। ਕੀ ਕਰਨ ਨੂੰ ਕਿ ਉਹਦੀ ਜੜ੍ਹਾਂ ਵਾਲੀ ਆ, ਫਿਰ ਉਹਨੂੰ ਵੱਧ ਲਾਉਣੀ ਪੈਂਦੀ। ਉਸ ਤੋਂ ਬਾਅਦ ਜਦੋਂ ਅਰਮਾਨ ਆ ਗਿਆ, ਉਹ ਕੌਲੀ, ਗਲਾਸ, ਉਹ ਕੁੱਜਾ ਜਿਹੜਾ ਬਾਬਾ ਜੀ ਦੀ ਰੱਖ ਜਿਹੜੀ ਆ, ਉਹ ਜਲ ਪ੍ਰਵਾਹ ਕਰ ਦੇਣੀ ਆ। ਸਰੀਰ ਬਿਲਕੁਲ ਸੁੱਚਾ ਤੇ ਪਵਿੱਤਰ ਰੱਖਣਾ, ਗ੍ਰਸਤ ਮਾਰਕ ਨਹੀਂ ਕਰਨਾ, ਬਿਲਕੁਲ ਆਪਣਾ ਸਰੀਰ ਓਨਾ ਚਿਰ ਤੱਕ ਸੁੱਚਾ ਰੱਖਣਾ ਜਿੰਨਾ ਚਿਰ ਤੱਕ ਰੱਖ ਲਾਉਣੀ। ਜਦੋਂ ਜਲ ਪ੍ਰਵਾਹ ਕਰਕੇ ਕੌਲੀ ਗਲਾਸ ਵਗਦੇ ਪਾਣੀ 'ਚ ਜਲ ਪ੍ਰਵਾਹ ਕਰ ਦਿਓ। ਜਲ ਪ੍ਰਵਾਹ ਕਰਕੇ ਕਿਲੋ ਸਰੇ, 2 ਕਿਲੋ ਸਰੇ ਆਟਾ ਦਾਲ ਕਿਤੇ ਗੁਰਦੁਆਰੇ ਸਾਹਿਬ ਉੱਥੇ ਚੜ੍ਹਾ ਦਿਓ। ਇੱਥੇ ਨਹੀਂ ਆਉਣਾ ਤੇ ਕੋਈ ਗੱਲ ਨਹੀਂ, ਕੋਈ ਜ਼ਰੂਰੀ ਨਹੀਂ ਵੀ ਇੱਥੇ ਆਣ ਕੇ ਚੜ੍ਹਾਉਣਾ, ਉੱਥੇ ਚੜ੍ਹਾ ਦਿਓ। ਇਹ ਬਾਬਾ ਜੀ ਦਾ ਰੱਖ ਦਾ ਇਤਿਹਾਸ ਆ। ਵਾਹਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਉੱਦਾਂ ਹੀ ਨਾਂ ਲਈਏ, ਤੁਹਾਨੂੰ ਪਤਾ ਗੁਰੂ ਅਰਜਨ ਦੇਵ ਪਾਤਸ਼ਾਹ ਤੇ ਰੱਬ 'ਚ ਕੋਈ ਫਰਕ ਨਹੀਂਗਾ। ਜਿਨ ਜਪਿਓ ਅਰਜਨ ਦੇਵ ਗੁਰੂ, ਫਿਰ ਸੰਕਟ ਜੂਨ ਗਰਭ ਨਾ ਆਇਓ। ਉਹਦੇ ਮਾਂ ਦੇ ਗਰਭ 'ਚ ਨਹੀਂ ਆਉਂਦਾ। ਜਿਹਨੇ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਨਾਮ ਜਪਿਆ ਤੇ ਉਹਦਾ ਰੋਗ ਕਿਤਨਾ ਅੜਿਆ ਰਹੂਗਾ, ਇੱਥੇ ਰੋਗ ਨਹੀਂ ਕੋਈ ਅੜਿਆ ਰਹਿੰਦਾ। ਗਰੰਟਡ ਅਰਮਾਨ ਆਊਗਾ ਬਿਲਕੁਲ। ਜਿਹੜੀ ਅਸੀਂ ਇੱਥੇ ਬੋਲ ਕੇ ਮਰਜ਼ਾਦਾ ਦੱਸਦੇ ਹਾਂ, ਇਹ ਆਪਾਂ ਨੂੰ ਕੱਢਣੀ ਪੈਣੀ ਆ ਤੇ ਬਿਲਕੁਲ ਅਰਮਾਨ ਆਊਗਾ, ਗਰੰਟਡ ਅਰਮਾਨ ਆਊ। 450 ਸਾਲ ਹੋ ਗਿਆ, ਪਤਾ ਨਹੀਂ ਕਿੰਨੇ ਅਰਬ ਬੰਦਾ ਰਾਜੀ ਹੋ ਗਿਆ। ਮੇਰੀ ਆਵਾਜ਼ ਨੂੰ ਇਹ ਇੰਗਲੈਂਡ, ਅਮਰੀਕਾ ਵਰਗੇ ਦੇਸ਼ ਸੁਣਦੇ ਹੋਣਗੇ, ਜਿਹੜੇ ਉੱਥੇ ਵੀ ਰਾਜੀ ਹੋਏ ਆ। ਬਿਲਕੁਲ ਬਾਬਾ ਜੀ ਦੀ ਕਿਰਪਾ ਹੁੰਦੀ ਆ।
ਇੱਥੇ 2.25 ਕਿਲੋ ਗੁੜ ਦੀ ਮਰਜ਼ਾਦਾ, 2.25 ਕਿਲੋ ਗੁੜ ਲੈ ਕੇ ਆਉਣਾ, ਪਾਣੀ ਧਾਣੀ, ਰੋਟੀ ਪਾਣੀ ਆਪਣੇ ਘਰੋਂ ਖਾ ਕੇ ਆਓ। ਸੇਰੋਂ ਤੋਂ ਜੇ ਤਰਨਤਾਰਨ ਨੂੰ ਅੰਮ੍ਰਿਤਸਰੋਂ ਆਉਣਾ, ਅੰਮ੍ਰਿਤਸਰ ਵੱਲੋਂ ਸੇਰੋਂ ਪਿੰਡ ਆਉਣਾ, ਸੇਰੋਂ ਤੋਂ ਲਹਿੰਦੇ ਵਾਲੇ ਬੰਨੇ 2 ਕਿਲੋਮੀਟਰ chambal ਪਿੰਡ ਆ। ਜੇ ਹਰੀਕਿਆਂ ਵੱਲੋਂ ਆਉਣਾ ਤਾਂ ਵੀ 2 ਕਿਲੋਮੀਟਰ ਲਹਿੰਦੇ ਵਾਲੇ ਬੰਨੇ chambal ਪਿੰਡ ਆ। ਜੇ ਮੇਰੇ ਨਾਲ ਕਿਸੇ ਨੇ ਗੱਲ ਕਰਨੀ ਹੋਵੇ, ਮੇਰਾ ਨੰਬਰ ਚੱਲਦਾ ਇੰਟਰਨੈਟ ਤੇ 7347372573, 7347372573। ਹੋਰ ਅਸੀਂ ਇੱਕ ਪੋਸਟਰ ਵੀ ਦਿੰਦੇ ਆ, ਜੇ ਕੋਈ ਜਿਹੜੀ ਗੱਲ ਮੈਂ ਬੋਲ ਕੇ ਦੱਸੀ ਉਹ ਉੱਤੇ ਲਿਖੀ ਹੋਈ ਆ, ਤੇ ਜੇ ਕਿਸੇ ਨੇ ਕਾਲ ਕਰਕੇ ਕੋਈ ਗੱਲ ਪੁੱਛਣੀ, ਪੁੱਛ ਸਕਦਾ।
ਬਾਬਾ ਜੀ, ਜਿਸ ਤਰ੍ਹਾਂ ਕੋਈ ਰੱਖ ਲਾ ਰਿਹਾ ਵਾ, ਜੇਕਰ ਉਹਨੂੰ ਕਿਤੇ ਜਾਣਾ ਪੈ ਗਿਆ ਰਿਸ਼ਤੇਦਾਰੀ ਵਿੱਚ, ਤਾਂ ਉਹ ਰੱਖ ਨਾਲ ਲੈ ਕੇ ਜਾ ਸਕਦਾ ਕਿ ਨਹੀਂ ਜਾ ਸਕਦਾ?
ਹਾਂਜੀ। ਨਹੀਂ, ਰੱਖ ਨਾਲ ਲੈ ਕੇ ਨਹੀਂ ਜਾ ਸਕਦਾ। ਹੁਣ ਇਹਨੂੰ ਜਦੋਂ ਆਪਾਂ ਲਾਈ ਨਹੀਂ ਗੀ, ਜਿਸ ਤਰ੍ਹਾਂ ਲਾਈ ਨਹੀਂ, ਇੱਥੋਂ ਖੜੀ ਆ, ਜਿੱਥੇ ਮਰਜ਼ੀ ਲੈ ਜਾਓ, ਭਾਵੇਂ ਬਾਹਰਲੇ ਰਿਸ਼ਤੇਦਾਰਾਂ ਦੇ ਵਿੱਚ ਜਿੱਥੇ ਮਰਜ਼ੀ ਲਈ ਫਿਰੋ। ਜਦੋਂ ਆਪਾਂ ਲਾਉਣ ਡੇ ਪਏ, ਉਸ ਕਮਰੇ ਚੋਂ ਬਾਹਰ ਨਹੀਂ ਕੱਢਣੀ, ਕਿਉਂਕਿ ਜਾਣਾ ਵਾ ਆਪਾਂ, ਕੋਈ ਮਜਬੂਰੀ ਆ। ਰੱਖ ਲਾ ਕੇ ਸਵੇਰੇ ਜਾਓ, ਸ਼ਾਮਾਂ ਨੂੰ ਵਾਪਸ ਆਓ, ਭਾਵੇਂ ਰਾਤ ਨੂੰ 10 ਵਜੇ ਵਾਪਸ ਆਉਣਾ ਪਵੇ, ਆਉਣਾ, ਕਿਉਂਕਿ ਸਵੇਰੇ ਰੱਖ ਲਾਉਣੀ, ਉਹਦਾ ਨਾਗਾ ਨਹੀਂ ਪੈਣਾ ਚਾਹੀਦਾ।
ਠੀਕ ਹੈ ਜੀ। ਤੇ ਮੰਨ ਲਓ ਜੇਕਰ ਕੋਈ ਗੁੜ ਲਿਆਉਣਾ ਭੁੱਲ ਗਿਆ ਵਾ ਇੱਥੇ, ਤੇ ਉਹਦਾ ਫਿਰ ਕੀ ਹੱਲ ਹੈਗਾ ਵਾ?
ਉਹਦਾ ਹੱਲ ਇਹ ਆ ਵੀ ਅਸੀਂ ਉਹਦਾ ਫਿਰ ਪੈਸੇ ਪਵਾ ਦਿੰਦੇ ਆ ਗੁੜ ਤੇ, ਇਸ ਕਰਕੇ ਜ਼ਰੂਰੀ ਉਹਦੇ ਪੈਸੇ, ਉਹਨੂੰ ਆਖੀਦਾ ਵੀ 120-30 ਰੁਪਏ ਪਾ ਦਿਓ ਗੁੜ ਦਾ, ਜੋ ਜਿੰਨੇ ਦਾ ਗੁੜ ਆਉਂਦਾ। ਪਰ ਜਿਹੜੀ ਗੁੜ ਦੀ ਮਰਜ਼ਾਦਾ ਨਾ, ਇਹ ਇਹਨਾਂ ਨਾਲ ਰੋਗ ਵੰਡਿਆ ਜਾਂਦਾ ਰੋਗੀ ਦਾ, ਤੇ ਉਹ ਕਿਸੇ ਦੇ ਫੋੜਾ ਫਿੰਸੀ ਹੋ ਕੇ ਤੇ ਉਹਦਾ ਰੋਗ ਵੰਡਿਆ ਜਾਂਦਾ। ਇਸ ਕਰਕੇ ਗੁੜ ਦੀ ਇਹ ਮਰਜ਼ਾਦਾ, ਗੁੜ ਜ਼ਰੂਰੀ। ਇਹ ਬਾਬਾ ਜੀ ਦਾ ਪਹਿਲੇ ਹੱਥੋਂ ਇਹ ਗੁੜ ਦਾ ਪ੍ਰਸ਼ਾਦ ਚੱਲਦਾ ਇੱਥੇ, ਤਾਂ ਕਰਕੇ ਅਸੀਂ ਆਂਹਦੇ 2.25 ਕਿਲੋ ਗੁੜ ਲਿਆਓ।
ਤੇ ਬਾਬਾ ਜੀ, ਤੇ ਗੁੜ ਜਿਸ ਤਰ੍ਹਾਂ ਸੰਗਤ ਆਉਂਦੀ ਆ, ਪੀੜਤ ਲੋਕ ਆਉਂਦੇ ਆ, ਗੁੜ ਤੇ ਬਹੁਤ ਜ਼ਿਆਦਾ ਹੋ ਜਾਂਦਾ ਹੋਣਾ।
ਹਾਂਜੀ।
ਤੇ ਗੁੜ ਫਿਰ ਇੰਨਾ ਗੁੜ ਕਿੱਥੇ ਜਾਂਦਾ ਵਾ?
ਅਸੀਂ ਜੀ ਇਹ ਗੁੜ ਟਾਹਲਾ ਸਾਹਿਬ ਵੀ ਖੜਦੇ ਆ ਬਾਬਾ ਜੀ ਸਥਾਨ ਤੇ, ਤਰਨਤਾਰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਦਰਬਾਰ ਤੇ ਵੀ ਖੜੀਦਾ। ਜਦੋਂ ਜ਼ਿਆਦਾ ਹੋਰ ਲਾਗੇ ਲਾਗੇ ਆ, ਜਿਹੜੇ ਛੋਟੇ ਗੁਰਦੁਆਰੇ ਆ, ਕਿਤੇ ਤੋੜਾ, ਕਿਤੇ ਦੋ ਤੋੜੇ, ਜਿਹੜੇ ਕੋਈ ਮੰਗਦੇ ਤਿੰਨ ਤੋੜੇ, ਕਿਤੇ ਦੋ ਤੋੜੇ, ਕਿਤੇ ਇਹ ਅਸੀਂ ਵੰਡ ਦਿੰਦੇ ਆ। ਗੁੜ ਸਾਡੇ ਕਿਸੇ ਕੰਮ ਨਹੀਂ ਆਉਂਦਾ। ਅਸੀਂ ਤੇ ਅੱਠੀਂ ਦਿਨੀ ਜੇ ਚੌਲ ਬਣਨਗੇ, 10-20 ਕਿਲੋ ਗੁੜ ਦੀ ਇੱਥੇ ਮਰਜ਼ਾਦਾ ਵਾ, ਮਹੀਨੇ 'ਚ ਵਾਡੀ ਗੱਲ ਬਣ ਲੱਗ ਜਾਂਦਾ, 20 ਕਿਲੋ ਲੱਗ ਜਾਂਦਾ, 30, ਇੱਥੇ ਬਹੁਤ ਗੁੜ ਹੁੰਦਾ। ਐਤਵਾਰ ਜੀ ਤਿੰਨ ਤਿੰਨ ਤੋੜੇ ਇੱਥੇ ਗੁੜ ਦੇ ਹੋ ਜਾਂਦੇ ਆ।
ਅੱਛਾ ਜੀ, ਤੇ ਬਹੁਤ ਬਹੁਤ ਧੰਨਵਾਦ ਜੀ। ਬਾਬਾ ਜੀ ਨੇ ਉਹਨਾਂ ਨਾਲ ਤੁਹਾਨੂੰ ਇਤਿਹਾਸ ਦੱਸਿਆ, ਵਿਧੀ ਦੱਸੀ ਆ, ਤੇ ਇਹਨਾਂ ਨੂੰ ਆਪਣਾ ਨੰਬਰ ਵੀ ਦੱਸਿਆ। ਜੇਕਰ ਕੋਈ ਵੀ ਰੋਗੀ ਪੀੜਤ ਸੰਗਤ ਵਿੱਚੋਂ ਕੋਈ ਗੱਲ ਕਰਨਾ ਚਾਹੁੰਦਾ ਹੋਵੇ ਦੇਸ਼ ਵਿਦੇਸ਼ ਵਿੱਚੋਂ, ਤੇ ਉਹ ਗੱਲ ਕਰ ਸਕਦਾ। ਮੰਨ ਲਓ ਕੋਈ ਦੇਸ਼ ਵਿਦੇਸ਼ ਵਿੱਚੋਂ ਨਹੀਂ ਆ ਸਕਦਾ, ਤੇ ਬਾਬਾ ਜੀ ਨਾਲ ਫੋਨ ਤੇ ਅਰਦਾਸ ਕਰ ਦੇਣਗੇ। ਬਾਬਾ ਜੀ ਨੇ ਪਹਿਲਾਂ ਦੱਸਿਆ ਸੀ ਕਿ ਅਰਦਾਸ ਅਸੀਂ ਕਰ ਦਿੰਦੇ ਜਿਹੜੇ ਲੋਕ ਨਹੀਂ ਆ ਸਕਦੇ।
ਜਿਹੜਾ ਕੋਈ ਨਹੀਂ ਆ ਸਕਦਾ, ਇਹ ਨਹੀਂ ਵੀ ਸਾਰੇ ਲੋਕ ਹੀ ਫਿਰ ਨਾ ਪਤਾ ਕੀ ਕਰਦੇ ਆ ਵੀ ਸਾਰੇ ਲੋਕ ਹੀ ਅਰਦਾਸਾਂ ਕਰਾਉਣ ਡਏ ਵੀ ਜੇ ਕੋਈ ਗੱਲ ਤੇ ਹੁੰਦੀ ਆ ਵੀ ਕਿਸੇ ਨੂੰ ਕੋਈ ਮਜਬੂਰੀ ਆ, ਕੋਈ ਨਹੀਂ ਆ ਸਕਦਾ, ਉਹਦੇ ਰੋਗ ਜ਼ਿਆਦਾ ਤੇ ਉਹਦੀ ਅਰਦਾਸ ਕਰਦੇ ਆ। ਅਸੀਂ ਪਤਾ ਕੀ ਕਰਦੇ ਆ ਫਿਰ, ਸਾਰੇ ਲੋਕ ਅਰਦਾਸਾਂ ਇਸ ਤਰ੍ਹਾਂ ਫਿਰ ਏਦਾਂ ਚੰਗਾ ਨਹੀਂ ਲੱਗੀਦਾ। ਜਿਹਦੇ ਕੋਈ ਜ਼ਿਆਦਾ ਰੋਗ ਆ, ਜਿਹੜਾ ਕੋਈ ਮਜਬੂਰੀ ਆ ਜਿਹਨੂੰ ਕੋਈ, ਉਹਦੀ ਅਸੀਂ ਅਰਦਾਸ ਕਰ ਦਿੰਦੇ। ਕਿਰਪਾ ਬਾਬਾ ਜੀ ਨੇ ਕਰਨੀ ਆ, ਅਸੀਂ ਤੇ ਕਰਨੀ ਨਹੀਂ। ਅਸੀਂ ਤੇ ਆਮ ਮੰਗਤੇ ਉਸ ਦਰ ਦੇ, ਇਸ ਦਰ ਦੇ ਕੂਕਰ ਆਂ, ਕੁੱਤੇ ਆ, ਮੰਗਤੇ ਆ, ਅਸੀਂ ਨਹੀਂ ਰੋਗ ਢਾਹ ਸਕਦੇ। ਅਸੀਂ ਤੇ ਬੇਨਤੀ ਉਹਦੀ ਕਰ ਦਿੰਦੇ ਆ, ਫੈਲ ਅਸੀਂ ਲਾ ਦਿੰਦੇ ਆ, ਸਹੀ ਜਿਹੜੀ ਆ ਬਾਬਾ ਜੀ ਨੇ ਮਾਰਨੀ ਹੁੰਦੀ ਆ, ਬਾਬਾ ਜੀ ਨੇ ਕਿਰਪਾ ਕਰਨੀ, ਅਸੀਂ ਨਹੀਂ ਕੋਈ ਕਿਰਪਾ ਕਰ ਸਕਦੇ।
ਅਸੀਂ ਸਿਰਫ ਚਲੋ ਤਰਲਾ ਲੈ ਦਿੰਦੇ ਉਹਦੇ ਬਾਰੇ ਵੀ ਬਾਬਾ ਜੀ ਉਹ ਨਹੀਂ ਆ ਸਕਦਾ, ਉਹਨੂੰ ਕੋਈ ਜ਼ਿਆਦਾ ਰੋਗ ਹੈ, ਇਸ ਤਰ੍ਹਾਂ ਉਹ ਨਹੀਂ ਆ ਸਕਦਾ, ਜਿਹਨੂੰ ਕੋਈ ਜ਼ਿਆਦਾ ਮਜਬੂਰੀ ਉਹ ਅਰਦਾਸ ਕਰਾਵੇ। ਸਾਰੀਆਂ ਜੇ ਫਿਰ ਇੰਨੀਆਂ ਅਰਦਾਸਾਂ ਹੀ ਆਪਾਂ ਕਰੀ ਜਾਵਾਂਗੇ ਤੇ ਫਿਰ ਇਸ ਤਰ੍ਹਾਂ ਕਿਸ ਤਰ੍ਹਾਂ ਗੱਡੀ ਚੱਲੂਗੀ? ਇਸ ਕਰਕੇ ਕੋਈ ਜਿਹੜਾ ਨਹੀਂ ਆ ਸਕਦਾ, ਜ਼ਰੂਰੀ ਆ, ਜਿਹੜਾ ਕੋਈ ਜਿਹਨੂੰ ਮੁਸ਼ਕਲ ਆ, ਉਹ ਅਰਦਾਸ ਬੇਨਤੀ ਕਰਾ
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਸਿੱਧ ਸਰਸਾਈ ਬਾਬਾ ਜੀ ਦੇ ਦਰਬਾਰ ਵਿੱਚ ਖੜੇ ਹਾਂ। ਇੱਥੇ ਸਕਿਨ ਦੀ ਪ੍ਰੋਬਲਮ ਵਾਸਤੇ ਲੋਕ ਆਉਂਦੇ ਹਨ ਤੇ ਬਹੁਤ ਬਿਲਕੁਲ ਸਹੀ ਹੁੰਦੇ ਹਨ। ਤੇ ਸਾਡੇ ਕੋਲ ਸਰਦਾਰ ਜੀ ਖੜੇ ਹਨ, ਇਹ ਇਹਨਾਂ ਨੂੰ ਸ਼ੁਰੂ ਤੋਂ ਪ੍ਰੋਬਲਮ ਰਹੀ ਹੈ ਸਕਿਨ ਦੀ ਪ੍ਰੋਬਲਮ, ਤੇ ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ ਸਕਿਨ ਦੀ ਪ੍ਰੋਬਲਮ ਕਿਹੜੀ ਹੈਗੀ ਆ ਤੇ ਕਿੰਨਾ ਚਿਰ ਦਵਾਈ ਖਾਧੀ ਆ ਤੇ ਇੱਥੇ ਮੱਥਾ ਟੇਕਣ ਨਾਲ, ਰਾਖ ਮਲਣ ਦੇ ਨਾਲ ਇਹਨਾਂ ਨੂੰ ਕਿੰਨਾ ਕੁ ਆਰਾਮ ਆਇਆ। ਸਰ, ਤੁਸੀਂ ਦੱਸੋ ਕਿ ਇੱਥੇ ਕੀ ਪ੍ਰੋਬਲਮ ਹੈਗੀ, ਨਾਮ ਕੀ ਪ੍ਰੋਬਲਮ ਦਾ?
ਪ੍ਰੋਬਲਮ ਦਾ ਸੋਰਾਇਸਿਸ ਹੈ।
ਸੋਰਾਇਸਿਸ ਪ੍ਰੋਬਲਮ ਸੀ ਜੀ।
ਹਾਂਜੀ, ਹਾਂਜੀ। ਤੇ ਉਹ ਬਹੁਤ ਚਿਰ ਤੋਂ ਸੀ, ਘੱਟ ਤੋਂ ਘੱਟ 5-6 ਸਾਲ ਹੋ ਗਏ ਸੀ ਮੈਨੂੰ।
ਅੱਛਾ ਜੀ।
ਤੇ ਲੇਕਿਨ ਆਰਾਮ ਨਹੀਂ ਆ ਰਿਹਾ ਸੀ। ਮੈਂ ਕੋਈ ਲੱਖਾਂ ਰੁਪਏ ਦੀ ਦਵਾਈਆਂ ਖਾਧੀਆਂ।
ਅੱਛਾ ਜੀ।
ਲੇਕਿਨ ਕੋਈ ਆਰਾਮ ਨਹੀਂ ਆਇਆ। ਐਲੋਪੈਥਿਕ, ਦੇਸੀ ਦਵਾਈ, ਹੋਮਿਓਪੈਥਿਕ, ਅੱਛਾ ਜੀ। ਸਭ ਸਾਰੀ ਖਾਧੀਆਂ, ਲੇਕਿਨ ਮੈਨੂੰ ਕੋਈ ਆਰਾਮ ਨਹੀਂ ਆਇਆ।
ਜੀ, ਜੀ।
ਲੇਕਿਨ ਫਿਰ ਮੈਨੂੰ ਕਿਸੇ ਨੇ ਇੱਥੇ ਦੱਸਿਆ।
ਅੱਛਾ ਜੀ।
chambal ਪਿੰਡ ਦੇ ਕੋਈ ਐਸੇ ਗੁਰੂ ਅਰਜਨ ਸਾਹਿਬ ਮਹਾਰਾਜ ਦੀ ਬੜੀ ਬਖਸ਼ਿਸ਼ ਹੈ। ਤੇ ਉੱਥੇ ਫਿਰ ਮੈਂ ਇੱਥੋਂ ਦੀ ਰਾਖ ਲੈ ਗਿਆ।
ਅੱਛਾ ਜੀ।
ਤੇ ਦੋ ਤਿੰਨ ਵਾਰੀ ਮੈਂ ਆਇਆ ਤੇ ਮੈਨੂੰ ਬਿਲਕੁਲ ਆਰਾਮ ਹੋ ਗਿਆ। ਮੇਰਾ ਬਿਲਕੁਲ ਬਹੁਤ
ਬਿਲਕੁਲ ਠੀਕ। ਉਹ ਕਿੰਨਾ ਦੇਰ ਤੋਂ ਤੁਸੀਂ ਆਹ ਰਾਖ ਲਗਾਈ ਆਪਣੇ ਸਰੀਰ ਤੇ?
ਕੋਈ 6 ਮਹੀਨੇ ਲਗਾਈ।
6 ਮਹੀਨੇ ਲਗਾਈ। ਕਿਉਂ ਸੋਰਾਇਸਿਸ ਦੀ ਪ੍ਰੋਬਲਮ ਵਿੱਚ ਰਾਖ ਥੋੜਾ ਜਿਹਾ ਜ਼ਿਆਦਾ ਚਿਰ ਲਗਾਣੀ ਪੈਂਦੀ ਆ।
ਹਾਂਜੀ, ਹਾਂਜੀ।
ਤੇ ਹੁਣ ਤੁਸੀਂ ਬਿਲਕੁਲ 100% ਠੀਕ ਹੈਗੇ ਜਾਂ ਥੋੜਾ ਜਿਹਾ ਕਮੀ ਰਹਿ ਗਈ ਹੈ?
ਥੋੜੀ ਜਿਹੀ ਕਮੀ ਰਹਿ ਗਈ ਹੱਥ ਤੇ, ਬਾਕੀ ਮੇਰਾ ਫੇਸ ਬਿਲਕੁਲ ਠੀਕ ਠਾਕ।
ਅੱਛਾ, ਅੱਛਾ, ਹੁਣ ਕਭੀ ਖਾਰਿਸ਼ ਵਗੈਰਾ ਕੋਈ ਪ੍ਰੋਬਲਮ ਨਹੀਂ ਆਈ?
ਨਹੀਂ, ਨਹੀਂ, ਨਹੀਂ।
ਤੇ ਜਿਸ ਟਾਈਮ ਤੁਸੀਂ ਰਾਖ ਲਗਾਣੀ ਸ਼ੁਰੂ ਕੀਤੀ, ਦਵਾਈਆਂ ਛੱਡ ਦਿੱਤੀਆਂ ਸੀ ਇੱਕਦਮ?
ਹਾਂਜੀ, ਹਾਂਜੀ, ਬਿਲਕੁਲ ਛੱਡਣੀ ਪੈਂਦੀਆਂ ਨੇ।
ਅੱਛਾ, ਦਵਾਈ ਛੱਡਣੀ ਪੈਂਦੀ।
ਹੋਰ ਵੀ ਕੁਝ ਪ੍ਰੀਵੈਂਸ਼ਨਸ ਹੁੰਦੇ ਨੇ।
ਅੱਛਾ ਜੀ, ਹਾਂਜੀ, ਹਾਂਜੀ, ਠੀਕ ਹੈ। ਹਾਂ। ਅੱਛਾ, ਦਵਾਈ ਛੱਡਣ ਦੇ ਨਾਲ ਕੋਈ ਪ੍ਰੋਬਲਮ ਤਾਂ ਨਹੀਂ ਜ਼ਿਆਦਾ?
ਨਹੀਂ, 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 ਕੁਛ ਨਹੀਂ। ਇਹ ਪਹਿਲਾਂ ਰੋਗ ਨਿਕਲਦਾ ਬਾਹਰ, ਤੁਸੀਂ ਰਾਖ ਲਗਾਓਗੇ।
ਅੱਛਾ ਜੀ।
ਰੋਗ ਨਿਕਲਦਾ ਹੈ, ਉਸ ਤੋਂ ਬਾਅਦ ਬਹੁਤ ਸਾਰਾ ਰੋਗ ਨਿਕਲ ਕੇ ਫਿਰ ਤੁਹਾਨੂੰ ਆਰਾਮ ਆਉਂਦਾ ਹੈ। ਘਬਰਾਣਾ ਨਹੀਂ, ਪਹਿਲਾਂ ਰੋਗ ਨਿਕਲਦਾ ਹੈ ਤੁਹਾਡਾ।
ਠੀਕ ਹੈ ਜੀ।
ਬਹੁਤ ਜ਼ਿਆਦਾ।
ਠੀਕ ਹੈ, ਠੀਕ ਹੈ, ਠੀਕ ਹੈ ਸਰ। ਚਲੋ, ਸਰਦਾਰ ਜੀ ਹੋਰਾਂ ਨੇ ਆਪਣਾ ਇੱਕ ਅਨੁਮਾਨ ਦੱਸਿਆ ਵਾ ਕਿ ਇਹਨਾਂ ਨੂੰ ਪ੍ਰੋਬਲਮ ਆਈ ਸੀ, ਬਾਬਾ ਜੀ ਦੇ ਇੱਥੇ ਨਤਮਸਤਕ ਹੋਣ ਦੇ ਨਾਲ, ਰਾਖ ਲਗਾਉਣ ਦੇ ਨਾਲ ਇਹ ਹੁਣ ਬਿਲਕੁਲ ਤਕਰੀਬਨ ਲਗਭਗ ਠੀਕ ਹੋ ਗਏ। ਬਸ ਹੱਥ ਤੇ ਥੋੜੀ ਜਿਹੀ ਪ੍ਰੋਬਲਮ ਰਹਿ ਗਈ, ਉਹ ਵੀ ਇੱਕ ਦੋ ਹਫ਼ਤਿਆਂ ਦੇ ਵਿੱਚ ਇਹਨਾਂ ਨੇ ਠੀਕ ਹੋ ਜਾਣਾ। ਗੱਲ ਹੈਗੀ ਵਿਸ਼ਵਾਸ ਦੀ, ਤੇ ਇਹਨਾਂ ਦੇ ਵਿਸ਼ਵਾਸ ਕਰਕੇ ਆਏ, ਦਵਾਈਆਂ ਛੱਡੀਆਂ ਤੇ ਬਿਲਕੁਲ ਹੁਣ ਇੱਥੇ ਠੀਕ ਹੋ ਚੁੱਕੇ ਹਨ।
ਹਾਂਜੀ।
ਤੇ ਓਕੇ, ਬਹੁਤ ਧੰਨਵਾਦ ਤੁਹਾਡਾ ਆਪ ਜੀ ਦਾ, ਬਹੁਤ ਧੰਨਵਾਦ ਜੀ। ਅੱਛਾ, ਆਪਾਂ ਗੁਰਦੁਆਰਾ ਸਾਹਿਬ ਵਿੱਚ ਖਲੋਤੇ ਹਾਂ, ਜਿਸ ਤਰ੍ਹਾਂ ਬਾਬਾ ਜੀ ਨੇ ਇਤਿਹਾਸ ਵਿੱਚ ਦੱਸਿਆ ਵਾ ਕਿ ਵਿਧੀ ਦੱਸੀ ਹੈਗੀ ਆ ਕਿ ਇਸ ਵਿਧੀ ਦੇ ਨਾਲ ਜਿੱਦਾਂ ਆਪਾਂ ਕੁੱਜਾ ਲੈਣਾ, ਇੱਕ ਗਲਾਸ ਲੈਣਾ ਵਾ, ਇੱਕ ਕਟੋਰੀ ਲੈਣੀ ਆ। ਜੇਕਰ ਕੋਈ ਘਰੋਂ ਭੁੱਲ ਵੀ ਜਾਂਦਾ ਵਾ ਤੇ ਉਹ ਇੱਥੇ ਗੁਰਦੁਆਰਾ ਸਾਹਿਬ ਵਿੱਚ ਇੱਕ ਦੁਕਾਨ ਹੈਗੀ ਆ, ਸਰਦਾਰ ਬਾਬਾ ਜੀ ਬੈਠੇ ਹੈਗੇ ਆ, ਇਹਨਾਂ ਤੋਂ ਤੁਸੀਂ ਖਰੀਦ ਸਕਦੇ ਜੀ। ਇੱਕ ਕੁੱਜਾ, ਇੱਕ ਗਲਾਸ, ਇੱਕ ਕਟੋਰੀ। ਬਾਬਾ ਜੀ, ਕਿੰਨੀ ਕੀਮਤ ਹੈਗੀ ਜੇ?
100 ਰੁਪਈਆ ਦੀ ਕੀਮਤ ਹੈਗੀ ਜੀ। ਤੇ ਮੁੜ ਕੇ ਆਪਾਂ ਜਲ ਪ੍ਰਵਾਹ ਕਰ ਦੇਣਾ। ਇਸ ਗਲਾਸ ਵਿੱਚ ਪਾਣੀ ਲੈਣਾ ਵਾ, ਇਹਦੇ ਵਿੱਚ ਕੁੱਜੇ 'ਚ ਪਹਿਲਾਂ ਆਪਾਂ ਰਾਖ ਭਰ ਕੇ ਲੈ ਜਾਣੀ ਆ। ਕੁੱਜੇ 'ਚੋਂ ਰਾਖ ਕੱਢ ਕੇ ਆਪਾਂ ਥੋੜ੍ਹੀ ਜਿਹੀ ਕਟੋਰੀ 'ਚ ਪਾਉਣੀ ਆ, ਫਿਰ ਥੋੜ੍ਹਾ ਪਾਣੀ ਪਾ ਕੇ ਮਿਕਸ ਕਰਕੇ ਆਪਣੇ ਸਰੀਰ ਤੇ ਜਿੱਥੇ ਵੀ ਤੁਹਾਡੇ ਖਾਰਿਸ਼ ਵਗੈਰਾ, ਲੂਤਾਂ, ਧੱਦਰਾਂ, ਕੁਛ ਵੀ ਹੈਗਾ, ਸਰਵਾਈਕਲ ਆ, ਸੌਰੀ, ਸੋਰਾਇਸਿਸ ਹੈਗੀ ਆ ਜਾਂ ਐਗਜ਼ੀਮਾ ਵਰਗੀਆਂ ਬਿਮਾਰੀਆਂ ਵੀ ਹੈਗੀਆਂ ਵਾ, ਉਹ ਵੀ ਤੁਸੀਂ ਬਿਮਾਰੀ ਠੀਕ ਕਰਦੇ ਨੇ। ਐਗਜ਼ੀਮਾ ਤੇ ਸੋਰਾਇਸਿਸ ਵਰਗੀਆਂ ਬਿਮਾਰੀਆਂ ਨੂੰ ਥੋੜ੍ਹਾ ਜਿਹਾ ਟਾਈਮ ਲੱਗਦਾ ਵਾ, 7 ਤੋਂ 8 ਮਹੀਨੇ ਲੱਗ ਜਾਂਦੇ ਆ। ਸੋਰਾਇਸਿਸ ਬਿਮਾਰੀ ਵੀ ਬਿਲਕੁਲ ਠੀਕ ਹੋ ਜਾਂਦੀ ਆ ਅਤੇ ਐਗਜ਼ੀਮਾ ਬਿਮਾਰੀ ਵੀ ਬਿਲਕੁਲ ਠੀਕ ਹੋ ਜਾਂਦੀ ਆ। ਇਹ ਤੁਸੀਂ ਸ਼ਰਧਾ ਦੇ ਨਾਲ ਆਓਗੇ, ਆਪਣੇ ਮਾਲਕ ਦੇ ਇੱਥੇ ਦਰਸ਼ਨ ਕਰੋ ਆ ਕੇ, ਬਾਬਾ ਜੀ ਦੇ ਸੇਵਾ ਕਰੋ, ਤੁਹਾਡੇ ਸਾਰੀ ਬਿਮਾਰੀਆਂ, ਚਮੜੀ ਦੇ ਰੋਗ ਬਿਲਕੁਲ ਠੀਕ ਹੋ ਜਾਣਗੇ। ਗੁਰੂ ਪਿਆਰੀ ਸੰਗਤ ਜੀ, ਆਓ ਤੁਹਾਨੂੰ ਰੱਖ ਸਾਹਿਬ ਵਿਖਾਉਂਦੇ ਹਾਂ, ਜਿਹੜੀ ਰੱਖ ਸਾਹਿਬ ਨੂੰ ਆਪਾਂ ਮਲ ਕੇ ਆਪਣੇ ਸਰੀਰ ਦੇ ਰੋਗ, ਚਮੜੀ ਦੇ ਰੋਗ ਠੀਕ ਹੁੰਦੇ ਹਨ। ਆ ਜਾਓ। ਗੁਰੂ ਪਿਆਰੀ ਸੰਗਤ ਜੀ, ਆਹ ਦੇਖਣ ਨੂੰ ਤੇ ਮਿੱਟੀ ਹੈਗੀ ਆ, ਪਰ ਆਪਾਂ ਇਹਨੂੰ ਮਿੱਟੀ ਨਹੀਂ ਕਹਿਣਾ, ਇਹ ਰੱਖ ਸਾਹਿਬ ਹੈਗੀ ਆ। ਇਹ ਰੱਖ ਨੂੰ ਅਸੀਂ ਕੁੱਜੇ ਵਿੱਚ ਭਰ ਕੇ ਲੈ ਜਾਣਾ ਵਾ ਤੇ ਉਸ ਤੋਂ ਬਾਅਦ ਜਦੋਂ ਆਪਾਂ ਜਿਸ ਤਰ੍ਹਾਂ ਤੁਹਾਨੂੰ ਵਿਧੀ ਦੱਸੀ ਆ, ਕਟੋਰੀ 'ਚ ਪਾ ਲੈਣੀ ਆ, ਪਾਣੀ ਲੈਣਾ ਗਲਾਸ ਵਿੱਚ, ਉਸ ਨੂੰ ਮਲਣਾ ਹੈਗਾ ਵਾ। ਇਹ ਰੱਖ ਸਾਹਿਬ ਹੈਗੀ ਆ। ਇਹ ਲੋਕੀ ਰੋਜ਼ ਦੇ ਰੋਜ਼ ਬੜੀ ਕਰਦੇ ਆ, ਫਿਰ ਵੀ ਪਰਮਾਤਮਾ ਦੀ ਇੰਨੀ ਮਿਹਰ ਆ, ਇਹ ਕਦੀ ਖਤਮ ਨਹੀਂ ਹੁੰਦੀ। ਬਾਬਾ ਜੀ, ਰੱਖ ਸਾਹਿਬ ਇਹ ਜਿਹੜੀ ਇੰਨੀ ਕਮਰੇ 'ਚ ਹੈਗੀ ਆ, ਇਹ ਆਉਂਦੀ ਕਿੱਥੋਂ ਹੈਗੀ ਇੰਨੀ ਬੜੀ?
ਜਿਹੜੀ ਆ, ਇਹ ਪਿੰਡ ਦੀ ਜ਼ਮੀਨ ਦੀ ਆ। ਕੋਈ ਵੀ ਜ਼ਮੀਨ ਦਾ ਖੱਤਾ ਵਾ, ਉਹਨੂੰ ਉੱਤੋਂ ਪਰਾਂ ਕਰਕੇ ਉਹ ਰੱਖ ਸਾਹਿਬ ਇੱਥੇ ਲਿਆਂਦੀ ਜਾਂਦੀ ਆ। ਉਹਦਾ ਇਸ਼ਨਾਨ ਕਰਾ ਕੇ, ਰੱਖ ਸਾਹਿਬ ਦਾ ਸਰੋਵਰ ਚੋਂ ਜਲ ਪਾ ਕੇ, ਅਰਦਾਸ ਕਰਕੇ, ਬੇਨਤੀ ਕਰਕੇ ਰੱਖ ਪਾਈ ਜਾਂਦੀ ਆ। ਉਸ ਤੋਂ ਬਾਅਦ ਪਵਿੱਤਰ ਹੋ ਜਾਂਦੀ ਆ। ਇਹਦੇ ਵਿੱਚ ਕੋਈ ਟੀਕਾ ਨਹੀਂ, ਕੋਈ ਇਹਦੇ 'ਚ ਮਲਮ ਨਹੀਂ, ਕੋਈ ਇਹਦੇ 'ਚ ਕੋਈ ਚੀਜ਼ ਨਹੀਂ ਗੀ। ਮਹਾਰਾਜ ਦੀ ਇੰਨੀ ਸ਼ਕਤੀ ਆ ਕਿ ਰੱਖ ਲਾਉਣ ਦੇ ਨਾਲ ਕਿਰਪਾ ਹੋ ਜਾਂਦੀ ਆ ਮਾਲਕ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਗੁਰੂ ਪਿਆਰੀ ਸੰਗਤ ਜੀ, ਜਦੋਂ ਅਸੀਂ ਇਹ ਰੱਖ ਲਾਉਣੀ ਆ, ਰੱਖ ਸਾਹਿਬ ਲਾਉਣੀ ਆ, ਤੇ ਅਸੀਂ ਜਿਹੜੀ ਡਾਕਟਰਾਂ ਕੋਲ ਦਵਾਈ ਖਾਂਦੇ ਆ, ਉਹ ਬਿਲਕੁਲ ਨਹੀਂ ਖਾਣੀ, ਉਹ ਬਿਲਕੁਲ ਛੱਡ ਦੇਣੀ ਹੈਗੀ ਆ, ਕਿਉਂਕਿ ਇੱਕ ਦਵਾਈ ਦੀ ਉਹਨੂੰ ਛੱਡ ਕੇ ਆਪਾਂ ਫਿਰ ਰੱਖ ਸਾਹਿਬ ਲਾਵਾਂਗੇ, ਆਪਣਾ ਪੂਰਾ ਇੱਕ ਵਿਸ਼ਵਾਸ ਵੱਧ ਜਾਏਗਾ। ਤੇ ਬੜੀ ਸੰਗਤ ਲੱਖਾਂ ਹਜ਼ਾਰਾਂ ਦੇ ਹਿਸਾਬ ਨਾਲ ਇੱਥੋਂ ਸੰਗਤ ਠੀਕ ਹੋ ਕੇ ਗਈ ਆ। ਦੇਸ਼ਾਂ ਵਿਦੇਸ਼ਾਂ ਤੋਂ ਲੋਕ ਆਉਂਦੇ ਆ ਤੇ ਠੀਕ ਹੋ ਕੇ ਜਾਂਦੇ ਆ। ਜਿਵੇਂ ਕਿ ਚਮੜੀ ਦੇ ਰੋਗ ਦੀ ਜਿਹੜੀ ਬਿਮਾਰੀ ਹੁੰਦੀ ਆ, ਉਹ ਬਹੁਤ ਦੇਰ ਤੱਕ ਉਹਦਾ ਇਲਾਜ ਚੱਲਦਾ ਵਾ। ਅੱਜ ਕੱਲ੍ਹ ਦੇ ਸਮੇਂ ਤੁਸੀਂ ਦੇਖ ਲਓ ਕਿ ਡਾਕਟਰਾਂ ਦੀਆਂ ਵਿਜ਼ਿਟਿੰਗ ਫੀਸਾਂ ਕਿੰਨੀਆਂ ਹੈਗੀਆਂ ਵਾ, ਉਹਨਾਂ ਦੀਆਂ ਦਵਾਈਆਂ ਦੇ ਕਿੰਨੇ ਪੈਸੇ ਲੱਗਦੇ ਹੈਗੇ ਆ, ਫਿਰ ਉਹਨਾਂ ਦੇ ਟੈਸਟ ਕਰਵਾਓ ਤੇ ਫਿਰ ਕਿੰਨਾ ਪੈਸਾ ਲੱਗਦੇ ਹੈਗੇ ਆ। ਜੇਕਰ ਅਸੀਂ ਦਵਾਈਆਂ ਖਾਣ ਤੋਂ ਬਿਨਾਂ ਹੀ ਆਪਣੇ ਵਿਸ਼ਵਾਸ ਤੇ ਆਪਣੇ ਪਿਆਰ ਨਾਲ ਇੱਥੇ ਗੁਰਦੁਆਰਾ ਸਾਹਿਬ ਆ ਕੇ ਦਰਸ਼ਨ ਕਰੀਏ, ਇੱਥੇ ਅਰਦਾਸ ਕਰੀਏ, ਇੱਥੇ ਸੇਵਾ ਕਰੀਏ, ਇੱਥੇ ਇਸ਼ਨਾਨ ਕਰੀਏ, ਤੇ ਆ ਕਿ ਬਿਲਕੁਲ ਅਸੀਂ ਚਮੜੀ ਦੇ ਰੋਗ ਤੋਂ ਮੁਕਤ ਹੋ ਸਕਦੇ ਹਾਂ। ਇਹ ਚਮੜੀ ਦੇ ਰੋਗ ਸੋਰਾਇਸਿਸ ਵਰਗੀ ਪ੍ਰੋਬਲਮ, ਐਗਜ਼ੀਮਾ ਵਰਗੀ, ਲੂਤਾਂ, ਧੱਦਰਾਂ, ਖਾਰਿਸ਼, ਹੋਰ ਵੀ ਚਮੜੀ ਨਾਲ ਕਿਸੇ ਵੀ ਪ੍ਰਕਾਰ ਦੇ ਕੋਈ ਵੀ ਰੋਗ ਹੋਵੇ, ਉਹ ਬਿਲਕੁਲ ਠੀਕ ਹੋ ਜਾਂਦਾ ਹੈ। ਜੇਕਰ ਕੋਈ ਵੀ ਪੀੜਤ ਵਿਅਕਤੀ ਰਾਖ ਨਹੀਂ ਮਲ ਸਕਦਾ ਜਾਂ ਕੋਈ ਲਾਗੇ ਬੰਨੇ ਆਉਂਦਾ, ਕਹਿੰਦਾ ਕਿ ਰਾਖ ਨਹੀਂ ਮਲਣੀ, ਉਹ ਇੱਥੇ ਆ ਕੇ ਕਿਸੇ ਦਿਨ ਪੰਜ ਵਾਰ ਇੱਕ ਦਿਨ ਮਿੱਥ ਲਵੇ, ਜਾਂ ਸੋਮਵਾਰ ਜਾਂ ਐਤਵਾਰ ਜਾਂ ਬੁੱਧਵਾਰ, ਕੋਈ ਵੀ ਦਿਨ ਮਿੱਥ ਲਵੇ, ਪ੍ਰਤੀ ਦੇ ਉਸੇ ਦਿਨ ਪੰਜ ਵਾਰ ਆ ਕੇ ਇਸ਼ਨਾਨ ਕਰੇ, ਉਸ ਦੀ ਬਿਮਾਰੀ ਚਮੜੀ ਬਿਲਕੁਲ ਠੀਕ ਹੋ ਜਾਏਗੀ।
ਅੱਛਾ ਸੰਗਤ ਜੀ, ਇਹ ਸੀ ਇਤਿਹਾਸ chambal ਪਿੰਡ ਦੇ ਸਿੱਧ ਸਰਸਾਈ ਬਾਬਾ ਜੀ ਦੇ ਗੁਰਦੁਆਰਾ ਸਾਹਿਬ ਜੀ ਦਾ। ਇਸ ਗੁਰਦੁਆਰਾ ਸਾਹਿਬ ਨੂੰ ਗੁਰੂ ਅਰਜਨ ਪਾਤਸ਼ਾਹ ਜੀ ਨੇ ਵਰ ਦਿੱਤਾ ਸੀ ਚਮੜੀ ਦੇ ਰੋਗਾਂ ਤੋਂ ਸਹੀ ਠੀਕ ਹੋਣ ਦਾ। ਤੇ ਆਪਾਂ ਪਹਿਲਾਂ ਵੀ ਮੈਂ ਦੱਸ ਚੁੱਕਾ ਕਿ ਆਪਾਂ ਡਾਕਟਰਾਂ ਨੂੰ ਇੰਨੀਆਂ ਫੀਸਾਂ ਦਿੰਦੇ ਆ, ਪੈਸੇ ਦਿੰਦੇ ਆ, ਤੇ ਜੇਕਰ ਆਪਾਂ ਇੱਥੇ ਵਿਸ਼ਵਾਸ ਲੈ ਕੇ ਆਈਏ ਤਾਂ ਆਪਾਂ ਬਿਲਕੁਲ ਠੀਕ ਹੋ ਸਕਦੇ ਹਾਂ। ਤੋ ਮੇਰੇ ਨਾਲ ਮੇਰਾ ਚੈਨਲ ਐਕਸਪਲੋਰ ਵਿਦ ਸਰਦਾਰ ਜੀ ਡਲਕੇ ਵਿੱਚ ਬਣੇ ਰਹੋ। ਇਹਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰੋ, ਕਿਉਂਕਿ ਸ਼ੇਅਰ ਇਸ ਕਰਕੇ ਕਰੋ ਕਿ ਕਿਉਂਕਿ ਕੋਈ ਵੀ ਚਮੜੀ ਦੇ ਰੋਗੀ ਪੀੜਤ ਨੂੰ ਇਸ ਵੀਡੀਓ ਦਾ ਪਤਾ ਲੱਗੇ, ਇਸ ਗੁਰਦੁਆਰਾ ਸਾਹਿਬ ਦਾ ਪਤਾ ਲੱਗੇ, ਉਹ ਇੱਥੇ ਆ ਕੇ ਮੱਥਾ ਟੇਕ ਕੇ ਠੀਕ ਹੋ ਸਕੇ, ਆਪ ਜੀ ਨੂੰ ਦੁਆਵਾਂ ਦੇਗਾ। ਸਬਸਕ੍ਰਾਈਬ ਕਰਨ ਦੇ ਨਾਲ ਹੈਗਾ ਕਿ ਮੇਰੀ ਜੋ ਵੀ ਅਗਲੀਆਂ ਆਉਣ ਵਾਲੀਆਂ ਵੀਡੀਓ ਹੋਣਗੀਆਂ, ਆਪ ਜੀ ਦੇ ਤੱਕ ਜ਼ਰੂਰ ਪਹੁੰਚਣਗੀਆਂ, ਔਰ ਬੈਲ ਆਈਕਨ ਦਾ ਬਟਨ ਜ਼ਰੂਰ ਦਬਾਇਓ, ਕਿਉਂਕਿ ਮੇਰੇ ਆਉਣ ਵਾਲੀ ਵੀਡੀਓ ਦੇ ਬਾਰੇ ਨੋਟੀਫਿਕੇਸ਼ਨ ਤੁਹਾਨੂੰ ਆਪ ਨੂੰ ਜ਼ਰੂਰ ਪਹੁੰਚੇਗਾ। ਇਸ ਕਰਕੇ ਆਪਣੇ ਅੰਤ ਵਿੱਚ ਮੈਂ ਆਪਣੀ ਬਾਣੀ ਵਿਰਾਮ ਦਿੰਦਾ ਹੋਇਆ, ਜੇਕਰ ਕੋਈ ਬੋਲਣ ਵਿੱਚ ਮੇਰੇ ਤੋਂ ਕੋਈ ਗਲਤੀ ਹੋ ਗਈ ਆ ਤੇ ਮੈਂ ਆਪਣਾ ਖਿਮਾ ਮੰਗਦਾ ਆਪ ਜੀ ਕੋਲੋਂ। ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ।